ਕੀ ਨਾਮ ਹੈ ਮਾਤਾ ਤੁਹਾਡਾ? ਮਾਤਾ ਜੀ, ਕੀ ਨਾਮ ਤੁਹਾਡਾ?
ਮੇਰਾ ਜੀ, ਮੇਰਾ ਦੇਵ ਕੌਰ।
ਕਿੰਨੀ ਉਮਰ ਹੈ?
ਜੱਟੀ।
ਕੀ ਨਾਮ ਤੁਹਾਡਾ ਜੀ?
ਹੈ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ।
ਪਿੰਡ ਕਿਹੜਾ ਜੀ?
ਮਦੂਦਾ ਜੀ।
ਅੱਜ ਜਿਹੜੀ ਮਤਦਾਨ ਹੋਇਆ ਹੈ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਹਾਂਜੀ। ਮਤਦਾਨ ਜੀ ਬਹੁਤ ਵਧੀਆ ਹੋਇਆ, ਸਾਡੇ ਸ਼ਾਂਤਮਈ ਹੋਇਆ ਜੀ। ਪੋਲਿੰਗ ਵੀ ਹੁਣ ਤੱਕ ਘੱਟੋ ਘੱਟ 55-60% ਹੋ ਚੁੱਕੀ ਹੈ ਜੀ, ਤੇ ਸਾਨੂੰ ਆਸ ਹੈ ਵੀ ਘੱਟੋ ਘੱਟ 70-75% ਤੱਕ ਅਸੀਂ ਪੋਲਿੰਗ ਕਰਾਵਾਂਗੇ ਜੀ।
ਜੇ ਗੱਲ ਕਰੀਏ, ਤੁਸੀਂ ਕਾਂਗਰਸ ਪਾਰਟੀ ਤੋਂ ਲੱਗ ਰਹੇ ਹੋ ਕਿ ਹਾਂ ਕਿ ਤਾਂ ਕਿਸ ਨਾਲ ਟੱਕਰ ਸਮਝਦੇ ਹੋ ਆਪਣੀ ਇਸ ਦੀ?
ਟੱਕਰ ਸਾਨੂੰ ਤਾਂ ਐਂ ਲੱਗਦਾ ਜੀ, ਸਾਡੇ ਮੁਕਾਬਲੇ ਤਾਂ ਕੋਈ ਹੈ ਹੀ ਨਹੀਂ। ਸਾਨੂੰ ਤਾਂ ਇੰਨਾ ਲੱਗਦਾ ਵੀ ਮੈਂ ਕਹਿੰਦਾ ਵੀ ਮੈਂ ਆਪਣੇ ਇਸ ਪੋਲਿੰਗ ਬੂਥ 203 ਨੰਬਰ ਬੂਥ ਹੈ ਇਹ, ਮੈਂ ਦਾਅਵੇ ਨਾਲ ਕਹਿ ਸਕਦਾ ਵੀ 80% ਵੋਟ ਕਾਂਗਰਸ ਨੂੰ ਪਈ ਹੈ।
ਤੇ ਹੋਰ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਕਿ ਜਿਵੇਂ ਅੱਜ VOTING ਲਈ ਚੱਲ ਰਹੀ ਹੈ, ਕੀ ਅਪੀਲ ਕਰਦੇ ਹੋ?
ਅਪੀਲ ਤਾਂ ਇਹੀ ਹੈ ਜੀ ਵੀ ਦੇਖੋ, ਭਾਵੇਂ ਕਿਸੇ ਪਾਰਟੀ ਨੂੰ ਪਾਓ, ਪਰ ਵੱਧ ਚੜ੍ਹ ਕੇ VOTING ਕਰਨੀ ਚਾਹੀਦੀ। ਇਹ ਆਪਣਾ ਅਧਿਕਾਰ ਹੈ। ਭੀਮ ਰਾਓ ਅੰਬੇਦਕਰ, ਡਾਕਟਰ ਭੀਮ ਰਾਓ ਅੰਬੇਦਕਰ ਨੇ ਆਪਾਂ ਨੂੰ ਹੱਕ ਦਿੱਤਾ ਵੋਟ ਪਾਉਣ ਦਾ। ਕਾਂਗਰਸ ਪਾਰਟੀ ਨੇ 18 ਸਾਲ ਤੱਕ ਹੱਕ ਦਿੱਤਾ ਵੀ ਭਾਈ 18 ਸਾਲ ਦਾ ਬੰਦਾ ਪਾ ਸਕਦਾ, ਨੌਜਵਾਨ ਲੜਕਾ ਲੜਕੀ ਕੋਈ ਵੀ ਹੈ, 21 ਤੋਂ ਘਟਾ ਕੇ 18 ਕੀਤਾ। ਤੇ ਉਹ ਪਾਣਾ ਚਾਹੀਦਾ ਮਤਦਾਨ, ਆਪਣਾ ਚੁਣਨਾ ਚਾਹੀਦਾ ਆਪਣਾ ਜੋ ਵੀ ਜਿਹਨੂੰ ਪਸੰਦ ਹੈ, ਵੋਟ ਵੱਧ ਤੋਂ ਵੱਧ ਪਾਣੀ ਚਾਹੀਦੀ।
ਔਰ ਜੇ ਗੱਲ ਕਰੀਏ ਤੁਹਾਡੇ ਪਿੰਡ ਦੀ ਗੱਲ ਕਰੀਏ, ਤੁਹਾਡੇ ਇਸ ਪਿੰਡ ਦੇ ਵਿੱਚ ਕਿੰਨਾ ਕੁ ਯੂਥ ਨੇ ਅੱਜ ਜਿਹੜੀ VOTING ਕੀਤੀ ਹੈ?
ਯੂਥ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਜੀ, ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਯੂਥ ਨੇ ਜੀ।
ਤੁਸੀਂ ਪਿੰਡ ਪੱਧਰ ਤੇ ਸਰਪੰਚੀ ਲੈਵਲ ਤੱਕ ਜੁੜੇ ਹੋਏ ਹੋ, ਕੀ ਲੱਗਦਾ ਕੇਂਦਰ ਤੋਂ ਜਿਹੜੀ ਸਕੀਮ ਆਉਂਦੀ ਹੈ ਕੋਈ, ਕੋਈ ਫਾਇਦਾ ਆਉਂਦਾ, ਪਿੰਡਾਂ ਵਾਲਿਆਂ ਤੱਕ ਪਹੁੰਚਦਾ ਕਿ ਨਹੀਂ ਪਹੁੰਚਦਾ?
ਹਾਂਜੀ,
ਜੇ ਨਹੀਂ ਪਹੁੰਚਦਾ, ਕਾਰਨ ਕੀ ਹੈ?
ਨਹੀਂ ਦੇਖੋ, ਮੈਂ ਤਾਂ ਇਹ ਗੱਲ ਮੰਨਦਾ ਜੀ, ਸੈਂਟਰ ਨੇ ਜੋ ਵੀ ਸਕੀਮਾਂ ਮਤਲਬ ਲਾਗੂ ਕੀਤੀਆਂ ਨੇ, ਜ਼ਿਆਦਾਤਰ ਤਾਂ ਜੋ ਪਿੰਡ ਦੇ ਨੁਮਾਇੰਦੇ, ਚਾਹੇ ਪੰਚ ਸਰਪੰਚ, ਉਹਨਾਂ ਦਾ ਫਰਜ਼ ਬਣਦਾ ਵੀ ਉਹ ਲੋਕਾਂ ਤੱਕ ਪਹੁੰਚਾਉਣ। BDPO ਦਫ਼ਤਰ ਨਾਲ ਜੁੜੇ ਹੋਣ ਕਰਕੇ ਉੱਥੋਂ ਜੋ ਵੀ ਸਾਨੂੰ ਸਕੀਮਾਂ ਉਹ ਦੱਸਦੇ ਨੇ ਵੀ ਸੈਂਟਰ ਦੀ ਸਕੀਮਾਂ ਨੇ, ਉਹਨਾਂ ਦਾ ਧਰਮ ਬਣਦਾ ਵੀ ਉਹ ਅੱਗੇ ਲੋਕਾਂ ਤੱਕ ਲੈ ਕੇ ਜਾਣ। ਤੇ ਅਸੀਂ ਜਿੰਨਾ ਹੋਇਆ ਜੀ ਵੱਧ ਤੋਂ ਵੱਧ ਮਤਲਬ ਸੈਂਟਰ ਦਾ ਜੋ ਵੀ ਸਕੀਮਾਂ ਸੀ ਤੇ ਪਹੁੰਚਾਈਆਂ ਲੋਕਾਂ ਤੱਕ।
ਤੁਸੀਂ ਲੋਕਾਂ ਤੱਕ ਪ੍ਰਚਾਰ ਕੀਤਾ, ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਜੋ ਵਾਅਦੇ ਪਾਰਟੀ ਦੇ ਨੇ, ਲੋਕਾਂ ਤੱਕ ਲੈ ਕੇ ਗਏ ਹੋ।
ਹਾਂਜੀ, ਹਾਂਜੀ, ਹਾਂਜੀ,
ਤੁਹਾਨੂੰ ਲੱਗਦਾ ਹੈ ਕਿ ਪਾਰਟੀ ਜੇ ਸਰਕਾਰ ਦੇ ਵਿੱਚ ਆ ਜਾਂਦੀ ਹੈ ਤਾਂ ਉਹ ਸਕੀਮਾਂ ਜਿਹੜੇ ਵਾਅਦੇ ਤੁਸੀਂ ਆਪਣੀ ਪਾਰਟੀ ਵੱਲੋਂ ਲੋਕਾਂ ਨਾਲ ਕੀਤੇ ਨੇ, ਉਹ ਪੂਰੇ ਕਰੋਗੇ?
ਹਾਂਜੀ, ਬਿਲਕੁਲ ਜੀ। ਸਾਡਾ ਆਪਣਾ ਕਾਂਗਰਸ ਪਾਰਟੀ ਨੇ ਜਿਹੜਾ ਚੋਣ ਮੈਨੀਫੈਸਟੋ ਹੈ, ਉਹਦੇ 'ਚ ਇੱਕ ਤਾਂ ਉਹਨਾਂ ਨੇ 1 ਲੱਖ ਰੁਪਇਆ ਹਰ ਗਰੀਬ ਔਰਤ ਨੂੰ, ਇਹ ਨਰੇਗਾ 400 ਰੁਪਏ ਵਧਾ ਕੇ 322 ਰੁਪਏ ਤੋਂ 400 ਰੁਪਏ, ਤੇ ਜਿਹੜਾ ਜੋ ਰਾਸ਼ਨ ਮਿਲਦਾ, ਇਹ ਵੀ ਮਨਮੋਹਨ ਸਿੰਘ ਨੇ ਲਾਗੂ ਕੀਤਾ ਸੀ। ਅੱਜ ਚਾਹੇ ਮੋਦੀ ਕਹੀ ਜਾਵੇ ਮੈਂ 80 ਕਰੋੜ ਉਹਨਾਂ ਨੂੰ ਰਾਸ਼ਨ ਦਿੰਦਾ, ਇਹ ਮਨਮੋਹਨ ਸਿੰਘ ਦੀ ਸਰਕਾਰ ਨੇ ਦੂਜੇ ਉਹਦੇ 'ਚ 1,33,000 ਕਰੋੜ ਦੀ ਸਬਸਿਡੀ ਸੀ ਇਸ 'ਚ, ਉਹ ਮਨਮੋਹਨ ਸਿੰਘ ਨੇ ਲਾਗੂ ਕੀਤਾ ਸੀ। ਉਹ 5 ਤੋਂ ਵਧਾ ਕੇ 10, ਕਿਲੋ ਪਰ ਹਰ ਮੈਂਬਰ ਨੂੰ ਪਰਿਵਾਰ ਦੇ ਮਹੀਨੇ ਵਾਰ ਉਹ ਦੇਣਾ, ਜੇ ਸਰਕਾਰ ਬਣਦੀ ਹੈ ਕਾਂਗਰਸ ਸਰਕਾਰ ਇਹਦੀ, ਕਾਂਗਰਸ ਪਾਰਟੀ ਦੀ।
ਤੁਹਾਡੇ ਤੋਂ ਤੁਹਾਨੂੰ ਕੀ ਲੱਗਦਾ ਕਿ ਅੱਜ ਕੱਲ੍ਹ ਜਿਹੜੇ ਲੀਡਰ ਨੇ, ਉਹਨਾਂ ਤੇ ਕੋਈ ਵਿਸ਼ਵਾਸ ਨਹੀਂ, ਅੱਜ ਇਸ ਪਾਰਟੀ 'ਚ, ਕੱਲ੍ਹ ਉਸ ਪਾਰਟੀ 'ਚ।
ਹਾਂਜੀ।
ਜਦੋਂ ਇੱਕ ਲੀਡਰ ਜਿਹਦੇ ਲਈ ਆਪਾਂ ਦਿਨ ਰਾਤ ਮਿਹਨਤ ਕਰਦੇ ਹਾਂ, ਉਹ ਬਦਲ ਜਾਂਦਾ ਹੈ, ਫਿਰ ਕਿਸ ਤਰ੍ਹਾਂ ਦੀ ਬੀਤਦੀ ਹੈ ਇੱਕ ਵਰਕਰ ਤੇ?
ਹਾਂਜੀ। ਦੇਖੋ, ਮਨ ਤਾਂ ਟੁੱਟਦਾ ਜੀ, ਇਹ ਤਾਂ ਤੁਸੀਂ ਵੀ ਸਮਝਦਾਰ ਹੋ ਵੀ ਮਨ ਤਾਂ ਟੁੱਟਦਾ ਵੀ ਆਪਾਂ ਉਹਦੇ ਤੇ ਬਹੁਤ ਉਮੀਦਾਂ ਲਾਈ ਹੁੰਦੀਆਂ, ਜਦੋਂ ਉਹਨਾਂ ਦਾ ਪਤਾ ਲੱਗਦਾ ਵੀ ਰਾਤ ਉਹ ਕਿਹੜੀ ਪਾਰਟੀ 'ਚ, ਸਵੇਰੇ ਜਾ ਕੇ ਸਰੋਪਾ ਦੂਜੀ ਪਾਰਟੀ 'ਚ ਪਵਾ ਲਿਆ, ਮਨ ਤਾਂ ਟੁੱਟਦਾ। ਇਹਦੇ 'ਚ ਇਹ ਹੈ ਜੀ ਵੀ ਲੋਕਾਂ 'ਚ ਬੇਵਿਸ਼ਵਾਸੀ ਹੈ ਲੀਡਰਾਂ ਬਾਰੇ, ਇਹੀ ਇੱਕ ਕਾਰਨ ਬਣ ਰਿਹਾ। ਜਿਹੜੇ ਵਿਸ਼ਵਾਸ ਵਾਲੇ ਲੀਡਰ ਨੇ ਤਾਂ ਹੀ ਲੋਕ ਉਹਨਾਂ ਨਾਲ ਖੜੇ ਨੇ। ਤੁਸੀਂ ਨਿਗਾਹ ਵੀ ਮਾਰ ਲਿਓ, ਜਿੱਤਣਗੇ ਵੀ ਉਹੀ ਜਿਹੜੇ ਜਿਨ੍ਹਾਂ ਤੇ ਲੋਕਾਂ ਦਾ ਭਰੋਸਾ, ਜਿਹੜੇ ਆਪਣੀ ਪਾਰਟੀ ਨਾਲ ਪੱਕੇ ਖੜੇ ਨੇ। ਦਲ ਬਦਲੂਆਂ ਨੂੰ ਤਾਂ ਮੈਂ ਕਹਿੰਦਾ ਲੋਕ ਮੂੰਹ ਨਹੀਂ ਲਾਣਗੇ ਜੀ।